ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਕਿ ਇਹ ਦਰ ਬਖਸ਼ਿੰਦ ਆ। ਇੱਥੇ ਜਿਸਲੇ ਵੀ ਕੋਈ ਆ ਕੇ ਭਾਵਨਾ ਦੇ ਨਾਲ ਖਿਮਾ ਜਾਚਨਾ ਕਰਦਾ ਤੇ ਸਤਿਗੁਰੂ ਜੀ ਉਹਨੂੰ ਬਖਸ਼ਿੰਦ ਵੀ ਆ ਤੇ ਸਤਿਗੁਰੂ ਜੀ ਉਹਨੂੰ ਮਾਫ ਵੀ ਕਰਦੇ ਆ। ਸੋ ਉਹ ਮਾਫੀ ਦੇ ਨਾਲ ਜਿਹੜੀ ਸਜ਼ਾ ਜਿਹੜੀ ਸੇਵਾ ਦੇ ਰੂਪ ਵਿੱਚ ਲਾਈ ਸੀ, ਮੈਂ ਸਮਝਦਾ ਉਹ ਸੇਵਾ ਦਾ ਫਿਰ ਉਹਦੇ ਵਿੱਚ ਖੰਡਨ ਕਰਨਾ ਜਿਹੜਾ ਆ, ਔਰ ਉਹ ਵੀ ਵੈਪਨ ਲੈ ਕੇ, ਤੇ ਮੈਂ ਸਮਝਦਾ ਬਹੁਤ ਵੱਡੀ ਅੱਜ ਦੀ ਸਾਡੀ ਸਾਰੀ ਜਿਹੜੀ ਐਗਜ਼ੈਕਟਿਵ ਕਮੇਟੀ ਆ, ਉਹਦੇ ਵਿੱਚ ਦੋ ਮੈਂਬਰ ਜਿਹੜੇ ਸੀ ਉਹਨੇ ਆਪਣੀ ਕਿਉਂਕਿ ਸੁਧਾਰ ਲਹਿਰ ਨਾਲ ਸੰਬੰਧਿਤ ਆ, ਉਹ ਆਏ ਸੀ, ਇੱਕ ਆਪ ਦੇ ਨਾਲ ਆ, ਇੱਕ ਸੁਧਾਰ ਲਹਿਰ ਦੇ ਨਾਲ ਆ, ਉਹ ਵੱਖਰੇ ਉਹਨਾਂ ਦੀ ਆਪਣਾ ਸੀਗਾ। ਪਰ ਫੇਰ ਵੀ 13 ਮੈਂਬਰਾਂ ਨੇ ਇਹ ਬਹੁਤ ਸੰਮਤੀ ਦੇ ਨਾਲ ਸਿੰਘ ਸਾਹਿਬ ਨੂੰ ਅਪੀਲ ਕੀਤੀ ਆ। ਤੇ ਮੈਂ ਸਿੰਘ ਸਾਹਿਬ ਨੂੰ ਹੁਣ ਅਸੀਂ ਸਾਰੇ ਮੈਂਬਰ 13 ਦੇ 13 ਮਿਲ ਕੇ ਵੀ ਆਏ ਆ ਕਿ ਪੰਥਕ ਰਵਾਇਤਾਂ ਅਨੁਸਾਰ ਉਹਦੇ ਖਿਲਾਫ ਕਾਰਵਾਈ ਕਰਕੇ ਉਹਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ।
ਪ੍ਰਧਾਨ ਜੀ, ਜਿਹੜੀ ਤੁਸੀਂ ਜਾਂਚ ਕਮੇਟੀ ਬਣਾਈ ਹੈ, ਇਹ ਜਾਂਚ ਤਾਂ ਤੁਹਾਨੂੰ ਦੇ ਦੇਗੀ, ਰਿਪੋਰਟ ਦੇਗੀ, ਪਰ ਲੇਕਿਨ ਇਹ ਉੱਥੇ ਕਾਰਵਾਈ ਕਿਸ ਤਰ੍ਹਾਂ ਹੋਈ ਜੇ ਪੁਲਿਸ ਮੁਲਾਜ਼ਮ ਤੁਸੀਂ ਸੋਚਦੇ, ਜਿਸ ਤਰ੍ਹਾਂ ਕਹਿ ਰਹੇ ਹੋ ਕਿ ਉਹਨਾਂ ਨੂੰ?
ਦੇਖੋ, ਜਿਹੜੀ ਹੁਣ ਦੋ ਪੱਖ ਆ। ਦੇਖੋ, ਸਰਕਾਰ ਦਾ ਜਿਹੜਾ ਪੱਖ ਆ ਬਿਲਕੁਲ ਨਕਾਰਾਤਮਕ ਰਿਹਾ, ਮੈਨੂੰ ਕਹਿਣ ਚ ਕੋਈ ਰਾਵਾਂ ਨਹੀਂ। ਕਿਉਂ ਰਿਹਾ ਕਿ ਇੱਕ ਬੰਦਾ 20 ਸਾਲ ਦਾ ਹੈ, ਭਾਵੇਂ ਪੁਲਿਸ ਦਾ ਮੁਲਾਜ਼ਮ ਹੀ, ਉਹ ਪਰਿਵਾਰ ਦੇ ਨਾਲ ਆਪਣੀ ਸੇਵਾ ਨਿਭਾ ਰਿਹਾ, ਡਿਊਟੀ ਕਰ ਰਿਹਾ ਬਤੌਰ ਸੁਰੱਖਿਆ ਗਾਰਡ, ਤੇ ਮੈਂ ਸਮਝਦਾ ਉਹ ਫਿਰ ਕਈ ਵਾਰੀ ਪਰਿਵਾਰ ਕੇ ਬਣ ਜਾਂਦੇ ਆ, ਜੇ ਸ਼ਾਇਦ ਡਿਊਟੀ ਕਰਦੇ ਕਈ ਵਾਰੀ ਕੁਤਾਹੀ ਹੋ ਜਾਂਦੀ, ਉਹਨੇ ਉਹ ਇੱਕਦਮ ਝਪਟਿਆ ਤੇ ਉਹਨੇ ਘਟਨਾ ਜਿਹੜੀ ਸੀ ਉਹ ਹੁਣ ਰੋਕ ਲਈ। ਤੇ ਸਰਕਾਰ ਦਾ ਹੁਣ ਪੱਖ ਦੇਖ ਲਓ, ਸਰਕਾਰ ਨਾਲ ਦੀ ਨਾਲ ਹੀ ਸਿੰਪਥੀ ਦਾ ਕੀ ਜ਼ਾਹਰ ਕਰਨੀ ਸੀ, ਸਰਕਾਰ ਨਾਲ ਦੀ ਨਾਲ ਹੀ ਕਹਿ ਰਹੀ ਆ ਵੀ ਇਹ ਤਾਂ ਸਾਡੀ ਪੁਲਿਸ ਦੀ ਮੁਸਤੈਦੀ ਸੀ ਤੇ ਸਾਡੇ ਸੇਵਾਦਾਰ ਵੀ ਤਾਂ ਪਏ ਹੀ ਆ ਨਾ ਉਸਲੇ। ਤੇ ਦੂਸਰਾ ਜਿਹੜਾ ਮੈਂ ਸਮਝਦਾ ਕਮਿਸ਼ਨਰ ਪੁਲਿਸ ਵੱਲੋਂ ਤੁਰੰਤ ਇਹ ਬਿਆਨ ਦੇਣਾ ਕਿ ਕਿਤੇ ਹਮਦਰਦੀ ਦੀ ਲਹਿਰ ਦਾ ਤਾਂ ਇਹ ਹਿੱਸਾ ਤਾਂ ਨਹੀਂ, ਪਰ ਮੈਂ ਸਮਝਦਾ ਭਈ ਦੇਖੋ ਸੱਚਖੰਡ ਦੇ ਦਰਸ਼ਨੀ ਡਿਉਢੀ ਚਰਨ ਕੁੰਡ ਆ, ਸੰਗਤ ਉੱਥੇ ਆਉਂਦੀ ਆ, ਤੇ ਜੇ ਸਿੰਪਥੀ ਲਹਿਰ ਆ ਤੇ ਫਿਰ ਮੰਨ ਲਓ ਇਹ ਸਰਕਾਰ ਦਾ ਜਾਂ ਪੁਲਿਸ ਦਾ ਪੱਖ ਕਿੱਧਰ ਨੂੰ ਜਾ ਰਿਹਾ, ਇਹ ਸਾਨੂੰ ਅੱਜ ਭਾਂਪਣ ਦੀ ਲੋੜ ਆ। ਇਸੇ ਕਰਕੇ ਆ ਜਿਹੜੀਆਂ ਤੁਸੀਂ ਪੜ੍ਹੀਆਂ ਹੋਣੀਆਂ, ਮੈਂ ਜਿਹੜੀਆਂ ਅਖੀਰ ਦੇ ਵਿੱਚ ਪੜ੍ਹੀਆਂ ਲਾਈਨਾਂ, ਸਾਜ਼ਿਸ਼ਕਾਰਾਂ, ਸੁਰੱਖਿਆ ਵਿੱਚ ਖਾਮੀਆਂ, ਅੰਦਰੂਨੀ ਤੇ ਬਾਹਰੀ ਮਿਲੀ ਭੁਗਤ ਦੇ ਨਾਲ ਨਾਲ ਪੁਲਿਸ ਪ੍ਰਸ਼ਾਸਨ ਦੀ ਮਾੜੀ ਕਾਰਗੁਜ਼ਾਰੀ, ਇਹ ਇਹੋ ਹੀ ਜ਼ਾਹਰ ਕਰਦੀ ਆ ਕਿ ਇਹਨਾਂ ਨੇ ਜੇ ਕੋਈ ਇਦਾਂ ਦੀ ਇਨਸੀਡੈਂਟ ਇੱਥੇ ਹੋ ਜਾਂਦੀ, ਕਿਸੇ ਸ਼ਰਧਾਲੂ ਵਿਚਾਰੇ ਦੀ ਕਿਸੇ ਦੀ ਗੋਲੀ ਲੱਗ ਜਾਂਦੀ ਜਾਂ ਹੋਰ, ਪਰ ਮੈਂ ਸਮਝਦਾ ਫੇਰ ਵੀ ਜਿਹੜੀ ਬਿਲਡਿੰਗ ਆ ਇਹ ਫਿਰ ਉਹਦੇ ਬਿਲਡਿੰਗ ਦੇ ਵਿੱਚ ਵੀ ਗੋਲੀਆਂ ਲੱਗੀਆਂ। ਬਿਲਡਿੰਗ ਕਹਿਣ ਤੋਂ ਭਾਵ ਇਹ ਬਿਲਡਿੰਗਾਂ ਆਮ ਬਿਲਡਿੰਗਾਂ ਨਹੀਂ, ਇਹ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਦਾ ਦਰ ਆ। ਇੱਥੇ ਤਾਂ ਲੋਕ ਨਿਮਾਣਤਾ ਨਾਲ ਆਉਂਦੇ ਆ ਤੇ ਉੱਚੇ ਹੋ ਕੇ ਜਾਂਦੇ ਆ। ਇਹ ਤਾਂ ਗੁਨਾਹ ਬਖਸ਼ਾਉਣ ਵਾਲੀ ਧਰਤੀ ਆ, ਇੱਥੇ ਤਾਂ ਲੋਕ ਗੁਨਾਹ ਕਰਦੇ ਨਹੀਂ, ਲੋਕ ਗੁਨਾਹ ਬਖਸ਼ਾਉਂਦੇ ਆ।
ਸੋ ਇਹ ਅਸੀਂ ਬੇਨਤੀ ਉਹਨਾਂ ਨੂੰ ਕਰਕੇ ਆਏ ਹਾਂ ਕਿ ਸਾਰੇ ਪੱਖਾਂ ਦੀ ਘੋਖ, ਕਮੇਟੀ ਜਿਹੜੀ ਆ ਸਾਰੇ ਪੱਖਾਂ ਦੀ ਘੋਖ ਕਰੂਗੀ।
ਪ੍ਰਧਾਨ ਜੀ, ਅਪੀਲ ਕਰਨਾ ਚਾਹੋਗੇ, ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦਿਖਾਇਆ ਜਾ ਰਿਹਾ ਕਿ ਸੁਖਬੀਰ ਬਾਦਲ ਜੀ ਉੱਠ ਕੇ ਭੱਜੇ ਨੇ, ਇਹ ਇਸ ਤਰ੍ਹਾਂ ਦੀ ਜਿਹੜੀ ਵੀਡੀਓ ਵਾਇਰਲ ਕੀਤੀ ਜਾਏ, ਉਹਨਾਂ ਨੂੰ ਕੀ ਕਹਿਣਾ ਚਾਹਾਂਗੇ?
ਪ੍ਰਧਾਨ ਜੀ, 5 ਦਿਨ,
ਗਲਤ ਮੈਸੇਜ ਦਿੱਤਾ ਜਾ ਰਿਹਾ
ਦੇਖੋ ਜੇ ਸਾਰਾ ਮੀਡੀਆ ਤੁਸੀਂ ਤੇ ਸਾਰੇ ਕੈਮਰੇ ਲੱਗੇ ਆ, ਉਹ ਉੱਠ ਕੇ ਤਾਂ ਉੱਥੋਂ ਗਏ ਨਹੀਂ, ਰਹੇ ਹੀ ਉੱਥੇ ਆ।
ਜੀ। ਹੂੰ ਹੂੰ।
ਉਹ ਕੁਝ ਸਮਾਂ ਮੈਨੂੰ ਹੁਣ ਪਤਾ ਨਹੀਂਗਾ, ਮੈਂ 100 ਵਾਰ ਕਰੈਕਟ, ਪਰ ਉਹ ਤਾਂ ਬੜੀ ਸ਼ਾਂਤੀ ਨਾਲ ਉੱਥੇ ਬੈਠੇ ਰਹੇ ਉਸ ਵੇਲੇ ਵੀ, ਤੁਸੀਂ ਸਾਰੇ ਦੇਖੇ।
ਪ੍ਰਧਾਨ ਜੀ, 5 ਦਿਨ ਹੋ ਚੁੱਕੇ, ਹਾਲੇ ਤੱਕ ਸਰਕਾਰ ਵੱਲੋਂ ਇਸ ਘਟਨਾ ਦੀ ਕੋਈ ਜਾਂਚ ਤੱਕ ਦਾ ਆਦੇਸ਼ ਨਹੀਂ ਦਿੱਤਾ ਗਿਆ।
ਜੀ ਪ੍ਰਧਾਨ ਜੀ,
ਦੇਖੋ, ਮੈਂ ਪਹਿਲਾਂ ਕਿਹਾ ਇਹ ਸਰਕਾਰ ਨੇ ਕੋਈ ਆਦੇਸ਼ ਨਹੀਂ ਕਰਨਾ। ਆਦੇਸ਼ ਇਸ ਕਰਕੇ ਨਹੀਂ ਕਰਨਾ ਕਿਉਂਕਿ ਇਹਨਾਂ ਦਾ ਇੱਕ ਪਰਪਸ ਆ ਸਿਰਫ ਤੇ ਸਿਰਫ ਭਈ ਸ਼੍ਰੋਮਣੀ akali dal ਪੈਰਾਂ ਤੇ ਆਉਣ ਦਾ ਆਉਂਦਾ, ਕਿਉਂਕਿ ਬੜੇ ਲੰਬੇ ਅਰਸੇ ਤੋਂ ਸੀ ਭਈ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਤੇ ਪੇਸ਼ ਹੋਣ। ਉਹ ਹੁਣ ਜਿਹੜੇ ਪੇਸ਼ ਹੋ ਗਏ ਤੇ ਹੁਣ ਇਹਨਾਂ ਨੂੰ ਖਤਰਾ ਪੈ ਗਿਆ ਵੀ ਸ਼ਾਇਦ ਸਾਡੀਆਂ ਜਿਹੜੀਆਂ ਗੱਦੀਆਂ ਖੁੱਸ ਜਾਣੀਆਂ, ਤੇ ਸਾਰੇ ਦਾ ਸਾਰਾ ਪੋਲੀਟੀਕਲ ਪਰਪਸ ਆ। ਇਹ ਤਾਂ ਮੈਂ ਸਮਝਦਾ ਜੇ ਇਸ ਗੱਲ ਨੂੰ ਵੀ ਜਾਨਲੇਵਾ ਹਮਲੇ ਨੂੰ ਵੀ ਸਿਆਸੀ ਰੋਟੀਆਂ ਸੇਕੀ ਜਾਣੀਆਂ ਤੇ ਫਿਰ ਮੈਂ ਇਦੋਂ ਬਾਅਦ ਮਾੜੀ ਹੋਰ ਕੀ ਗੱਲ ਹੋ ਸਕਦੀ?
Dhami ਸਾਹਿਬ,
ਇਸ ਸਾਜ਼ਿਸ਼ ਪਿੱਛੇ ਕੌਣ ਹੋ ਸਕਦਾ ਹੈ ਫਿਰ?
ਹਾਂਜੀ,
ਇਸ ਸਾਜ਼ਿਸ਼ ਪਿੱਛੇ ਕੌਣ ਹੋ ਸਕਦਾ?
ਇਹ ਤਾਂ ਡੂੰਘਾਈ ਨਾਲ ਹੁਣ ਕਿਉਂਕਿ ਹਾਈ ਕਮਾਂਡ ਨੇ, akali dal ਨੇ ਵੀ ਇਹ ਮੰਗ ਕੀਤੀ ਆ ਕਿ ਇਹਦੀ ਡੂੰਘਾਈ ਦੇ ਨਾਲ ਕਿਸੇ ਸੁਪਰੀਮ ਕੋਰਟ ਦੇ ਜੱਜ ਜਾਂ ਹਾਈ ਕੋਰਟ ਦੇ ਜੱਜ ਤੋਂ ਕਰਾਈ ਜਾਵੇ ਇਹਦੀ ਜਾਂਚ, ਤੇ ਨਹੀਂ ਤਾਂ ਇਹਨਾਂ ਕੋਲੋਂ ਤਾਂ ਜੋ ਕੁਝ ਆਪਾਂ ਤੁਸੀਂ ਦੇਖਦੇ ਆ ਸਾਹਮਣੇ ਹੀ ਆ ਸਾਰਾ ਕੁਝ।
ਮਤਲਬ ਕੋਈ ਵਿਰੋਧੀ ਪਾਰਟੀ ਵੀ ਹੋ ਸਕਦੀ ਹੈ ਇਸ ਸਾਜ਼ਿਸ਼ ਮਗਰ?
ਦੇਖੋ, ਇਹ ਹੁਣ ਜਿਹੜੇ ਜਾਂਚ ਹੋਊਗੀ ਤਾਂ ਫਿਰ ਸਾਰਾ ਕੁਝ ਇਨਕੁਆਰੀਆਂ ਸਾਰਾ ਕੁਝ ਆ ਜਾਂਦਾ ਹੁੰਦਾ ਸਾਹਮਣੇ।
Dhami ਸਾਹਿਬ, narain singh chaura ਦੇ ਉਸ ਦਿਨ ਦਸਤਾਰ ਘਟਨਾ ਵਾਲੇ ਦਿਨ ਲੱਥਣ ਕਰਕੇ ਜਿਹੜੀਆਂ ਗਰਮ ਖਿਆਲੀ ਜਥੇਬੰਦੀਆਂ ਨੇ ਸਾਰੀਆਂ ਉਹਦੀ ਹਮਾਇਤ ਤੇ ਆ ਗਈਆਂ ਜੀ, ਕੀ ਕਹਿਣਾ ਚਾਹੋ?
ਦੇਖੋ, ਮੇਰੀ ਬੇਨਤੀ ਇਹ ਆ, ਦਸਤਾਰ ਨੂੰ ਕੋਈ ਵੀ ਬੰਦਾ ਬਰਦਾਸ਼ਤ ਨਹੀਂ ਕਰਦਾ ਕਿਉਂਕਿ ਸਿੱਖ ਦੀ ਦਸਤਾਰ ਹੀ ਸ਼ਾਨ ਆ, ਸਾਬਤ ਸੂਰਤ ਦਸਤਾਰ ਸਿਰਾਂ। ਪਰ ਇਹਨੂੰ ਇੱਕ ਪੱਖ ਨਾਲ ਦੇਖੀਏ, ਦੋਏ ਪੱਖ ਦੇਖੀਏ, ਕਿਉਂਕਿ ਜਿੰਦਾ ਇੱਥੇ ਉਸ ਵੇਲੇ, ਕਿਉਂਕਿ ਮੈਂ ਤਾਂ ਹੈ ਨਹੀਂ ਸੀ, ਮੈਂ ਤਾਂ ਬਾਅਦ ਚ ਆਇਆ, ਤੇ ਜੋ ਇੱਥੇ ਸਾਰਾ ਸਿਸਟਮ ਉਸ ਵੇਲੇ ਚੱਲਿਆ ਉਹ ਸਾਰਿਆਂ ਨੂੰ ਤੁਹਾਡੇ ਸਾਹਮਣੇ ਹੀ ਆ। ਵੀ ਜਿੱਲੇ ਆਪਣੇ ਇਦਾਂ ਦਾ ਰੌਲਾ ਆਪਾਂ ਪੈ ਜਾਂਦਾ ਫਿਰ ਉਹਦੇ ਵਿੱਚ ਜਿਹੜਾ ਆ ਉਹ ਕਈ ਵਾਰੀ ਕੋਈ ਐਵੇਂ ਦੀਆਂ ਘਟਨਾ ਵੀ ਜਿਹੜੀਆਂ ਉਹ ਵਾਪਰ ਜਾਂਦੀਆਂ।
ਪ੍ਰਧਾਨ ਜੀ, ਕਮੇਟੀ ਜਿਹੜੀ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਨਹੀਂ ਜੀ ਗਠਿਤ ਕੀਤੀ ਜਾਣੀ ਚਾਹੀਦੀ
ਕਿਹੜੀ ਜੀ?
ਜਿਹੜੀ ਇਹਦੀ ਜਾਂਚ ਬਾਰੇ?
ਇਹ ਤਾਂ ਚਲੋ ਸ਼੍ਰੋਮਣੀ ਕਮੇਟੀ ਆਪ ਅਸੀਂ ਗਠਨ ਕਰਦੇ ਹੀ ਹਾਂ। ਅੱਗੇ ਅਸੀਂ ਪਿੱਛੇ ਜਦੋਂ ਸੁਲਤਾਨਪੁਰ ਲੋਧੀ ਗੋਲੀ ਚੱਲੀ ਆ, ਉਹਦੇ ਵਿੱਚ ਸਰਕਾਰ ਸਿੱਧੇ ਤੌਰ ਤੇ ਦੋਸ਼ੀ ਸੀ। ਉਹ ਤਾਂ ਹੁਣ ਕਿਉਂਕਿ ਸ਼੍ਰੋਮਣੀ ਕਮੇਟੀ ਲਾ ਬਾਈਂਡਿੰਗ ਫੋਰਸ ਨਹੀਂ ਗੀ, ਇਹ ਤਾਂ ਸਿਰਫ ਇੱਕ ਅਪੀਲ ਦੇ ਰੂਪ ਦੇ ਵਿੱਚ ਜਾਂ ਪ੍ਰਬੰਧ ਦੇ ਰੂਪ ਦੇ ਵਿੱਚ ਆ, ਤੇ ਉਹ ਕਮੇਟੀ ਅਸੀਂ ਬਣਾਤੀ ਆ ਸ਼੍ਰੋਮਣੀ ਕਮੇਟੀ ਨੇ ਐਜ ਇਕੁਇਵਲੈਂਟ ਹੀ ਆ, ਤੇ ਜੇ ਅਕਾਲ ਤਖਤ ਵੀ ਕੱਲ੍ਹ ਨੂੰ ਕੋਈ ਬਣਾ ਦੇਵੇ ਤਾਂ ਸਾਨੂੰ ਉਹ 'ਤੇ ਵੀ ਕੋਈ ਇਤਰਾਜ਼ ਨਹੀਂ।
Dhami ਸਾਹਿਬ, ਇੱਕ ਜਥੇਦਾਰ ਸਾਹਿਬ ਨੇ ਉਸ ਦਿਨ 7
ਪ੍ਰਧਾਨ ਜੀ,
ਪ੍ਰਧਾਨ ਜੀ, ਜੇਕਰ ਤੁਸੀਂ
ਮੈਂਬਰੀ ਕਮੇਟੀ ਜਿਹੜੀ ਬਣਾਈ ਸੀ ਆਪ ਜੀ ਦੀ ਅਗਵਾਈ 'ਚ, ਉਹਦੀ ਕੋਈ ਕਾਰਵਾਈ ਅੱਗੇ ਸ਼ੁਰੂ ਹੋਈ ਹੈ ਜੀ?
ਦੇਖੋ, ਬੇਨਤੀ ਆ, ਉਹ ਡਾਇਰੈਕਸ਼ਨ ਸ਼੍ਰੀ ਅਕਾਲ ਤਖਤ ਸਾਹਿਬ ਨੇ ਦਿੱਤੀ ਆ, ਉਹਦੇ ਵਿੱਚ ਕੁਝ ਟੈਕਨੀਕਲਟੀਜ਼ ਜਿਹੜੀਆਂ ਹੈਗੀਆਂ ਆ ਉਹ ਅਸੀਂ ਹਾਲੇ ਮੇਰੀ ਬਾਕੀ ਮੈਂਬਰਾਂ ਨਾਲ ਵੀ ਸਲਾਹ ਹੋਈ ਸੀ, ਉਹ ਬੈਠ ਕੇ ਕਾਨੂੰਨ ਕਾਇਦਾ ਉਹਦਾ ਇੱਕ ਢੰਗ ਤਰੀਕਾ ਆ, ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜਾ ਉਹਦੀ ਗਾਈਡਲਾਈਨ ਆ ਰਜਿਸਟ੍ਰੇਸ਼ਨ ਜਾਂ ਰੈਕੋਗਨਾਈਜ਼ ਪਾਰਟੀ ਲਈ, ਤੇ ਉਹ ਸਾਰੀਆਂ ਬਾਚ ਕੇ ਅਸੀਂ ਪਰਸੋਂ ਸਿੰਘ ਸਾਹਿਬ ਨੂੰ ਵੀ ਮਿਲੇ ਸੀ ਚੌਥ 3 ਦਿਨ ਪਹਿਲਾਂ, ਤੇ ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦੀ ਸੀ ਵੀ ਤੁਸੀਂ ਵੀ ਆਪਣਾ ਕਾਨੂੰਨੀ ਪੱਖ ਸਾਰਾ ਬਾਚ ਲਓ, ਵਕੀਲਾਂ ਤੋਂ ਸਲਾਹ ਲੈ ਲਓ, ਜੱਜਸ ਤੋਂ ਸਲਾਹ ਲੈ ਲਓ, ਤੇ ਉਹਦੇ ਮੁਤਾਬਕ ਫਿਰ ਜਿਹੜੀ ਅਗਲੀ ਕਾਰਵਾਈ ਬਣਦੀ ਆ ਉਹ ਕਰਾਂਗੇ। ਬਾਕੀ ਅਕਾਲ ਤਖਤ ਦੀ ਜੇ ਕੋਈ ਡਾਇਰੈਕਸ਼ਨ ਕਿਸੇ ਪਾਸੇ ਹੁੰਦੀ, ਕੋਈ ਸਿੱਖ ਕਦੇ ਮੁਨਕਰ ਨਹੀਂ ਹੁੰਦਾ।
ਪ੍ਰਧਾਨ ਜੀ, ਤੁਸੀਂ ਸਰਕਾਰ ਤੋਂ ਲਗਾਤਾਰ ਮੰਗ ਕਰ ਰਹੇ ਸੀ ਕਿ ਨਗਰ ਨਿਗਮ ਦੀ ਚੋਣਾਂ ਸ਼ਹੀਦੀ ਹਫ਼ਤੇ 'ਚ ਨਾ ਕਰਾਈਆਂ ਜਾਣ, ਪਰ ਫਿਰ ਵੀ ਉਸੇ ਹਫ਼ਤੇ 'ਚ ਕਰਾਉਣ ਦਾ ਫੈਸਲਾ ਲਿਆ ਗਿਆ।
ਮੈਂ ਸਮਝਦਾ, ਮੈਂ ਫਿਰ ਮੁੜ ਉੱਥੇ ਆ ਜਾਵਾਂ, ਇਹ ਸਰਕਾਰ ਦੀ ਕਿੱਡੀ ਕੁ ਵੱਡੀ ਨਲਾਇਕੀ ਆ ਵੀ ਅਸੀਂ ਸ਼ਤਾਬਦੀਆਂ ਮਨਾਈਆਂ, ਕਿਧਰੇ ਕੋਈ ਸਹਿਯੋਗ ਨਹੀਂ ਕੀਤਾ। ਅਸੀਂ ਹੋਰ ਇਤਿਹਾਸਕ ਦਿਹਾੜੇ ਮਨਾਉਂਦੇ ਆ, ਕਿਧਰੇ ਕੋਈ ਸਹਿਯੋਗ ਨਹੀਂ ਕੀਤਾ। ਤੇ ਆਹ ਮੈਂ ਸਮਝਦਾ ਚੇਚੇ ਤੌਰ ਤੇ ਆਮ ਬੰਦੇ ਨੂੰ ਵੀ ਕਿਸੇ ਨੂੰ ਕਹੀਏ ਭਈ ਜੀ ਸ਼ਹੀਦੀ ਦਿਹਾੜੇ ਚੱਲ ਰਹੇ ਆ, ਸ਼ਹੀਦੀ ਦਿਹਾੜੇ ਵੀ ਕਿਹੜੇ ਚੱਲ ਰਹੇ ਆ? ਉਹ ਸ਼ਹੀਦੀ ਦਿਹਾੜੇ ਕਲਗੀਧਰ ਪਾਤਸ਼ਾਹ ਨੇ ਸਾਰਾ ਸਰਬੰਸ ਇਸ ਮਹੀਨੇ 'ਚ ਵਾਰ ਦਿੱਤਾ ਪੰਥ ਤੋਂ। ਤੇ ਫਿਰ ਇਹਨਾਂ ਨੂੰ ਵੀ ਸਮਝ ਆ ਜਾਣੀ ਚਾਹੀਦੀ ਵੀ ਜਿਹੜੇ ਉਹ 21 ਤਰੀਕ ਨੂੰ ਇਲੈਕਸ਼ਨ ਰੱਖੀ ਆ, ਲੋਕ ਤਾਂ ਫਿਰ ਕੀ ਕਰਦੇ ਹੁੰਦੇ ਇਲੈਕਸ਼ਨਾਂ ਦੇ ਵਿੱਚ, ਮੈਂ ਮੂੰਹੋਂ ਨਹੀਂ ਕਹਿੰਦਾ। ਤੇ ਫਿਰ ਉਧਰ ਸ਼ਹੀਦੀ ਦਿਹਾੜੇ ਚੱਲਣਗੇ, ਤੇ ਇਹਨਾਂ ਦਾ ਮੇਰਾ ਖਿਆਲ ਪਰਪਜ ਇਹ ਆ ਭਈ ਜਿਹੜੇ ਪੰਥ ਨੇ ਜਾਂ ਆਮ ਲੋਕਾਂ ਦੀ, ਮੈਂ ਕੱਲ੍ਹ ਵੀ ਫਤਿਹਗੜ੍ਹ ਸੀਗਾ, ਕੱਲ੍ਹ ਵੀ ਹਜ਼ਾਰਾਂ ਦੀ ਗਿਣਤੀ 'ਚ ਲੋਕ ਆਏ ਉਸ, ਵੀ ਉਹ ਆਪਣੇ ਕੰਮਾਂ 'ਚ ਲੱਗੇ ਰਹਿਣਗੇ, ਇਹ ਆਪਣੀਆਂ ਸਿਆਸੀ ਰੋਟੀਆਂ ਸੇਕ ਲੈਣਗੇ। ਕਿੱਡੀ ਕੁ ਗੱਲ ਆ ਜੇ 2 ਸਾਲ ਅੱਗੇ ਨਹੀਂ ਇਲੈਕਸ਼ਨ ਹੋਈ ਤੇ 15 ਦਿਨਾਂ 'ਚ ਕਿੰਨਾ ਕੁ ਫਰਕ ਪੈ ਜਾਣਾ, ਜਨਵਰੀ ਦੇ ਸੈਕਿੰਡ ਵੀਕ 'ਚ ਲੈ ਜਾਣ, ਤੇ ਉਹਦੇ ਵਿੱਚ ਕੋਈ ਔਖਿਆਈ ਵੀ ਕੋਈ ਨਹੀਂ ਗੀ।